ਇੱਕ ਧੀ ਦਾ, ਕਹਿੰਦੇ ਆ, ਇੱਕ ਧੀ ਦਾ ਅਤੇ ਇੱਕ ਰੁੱਖ ਦਾ ਘਰ ਵਿੱਚ ਦੋਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਇੱਕ ਧੀ ਅਤੇ ਇੱਕ ਰੁੱਖ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਹਰ ਇੱਕ ਘਰ ਵਿੱਚ, ਕਿਉਂਕਿ ਜਿਹੜਾ ਰੁੱਖ ਹੈ ਨਾ, ਉਹ ਧੁੱਪ ਵਿੱਚ ਛਾਂ ਦਿੰਦਾ ਏ। ਜਦੋਂ ਗਰਮੀਆਂ ਹੁੰਦੀਆਂ ਨੇ ਨਾ, ਤੇ ਛਾਂ ਥੱਲੇ ਬੈਠਦਾ ਤੇ ਕਿੰਨਾ ਵਧੀਆ ਲੱਗਦਾ ਵੇ। ਇਸੇ ਕਰਕੇ ਰੁੱਖ ਦਾ ਹੋਣਾ ਘਰ ਵਿੱਚ ਬਹੁਤ ਜ਼ਰੂਰੀ ਹੈ। ਅਤੇ ਜਦੋਂ ਜਦੋਂ ਬੰਦੇ 'ਤੇ ਦੁੱਖ ਆਉਂਦਾ ਹੈ ਨਾ, ਤੇ ਧੀ ਸਾਥ ਦਿੰਦੀ ਹੈ, ਦੁੱਖ ਵੰਡਾਉਂਦੀ ਹੈ। ਇਸੇ ਕਰਕੇ ਇੱਕ ਰੁੱਖ ਅਤੇ ਇੱਕ ਧੀ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਦੋਨਾਂ ਦਾ। ਧੀ ਦਾ ਅਤੇ ਰੁੱਖ ਦਾ, ਦੋਨਾਂ ਦਾ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੋਨੇ ਹੀ ਦੁੱਖ ਵਦਾਂ ਵੰਡਾਉਂਦੇ ਆ, ਦੋਨੇ ਹੀ ਦੁੱਖ ਵੰਡਾਉਂਦੇ ਆ।